ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਜਿਵੇਂ ਪਿਛਲੀ ਵੀਡੀਓ ਦੇ ਵਿੱਚ ਆਪਾਂ ਅਰਦਾਸ ਦੇ ਸੰਬੰਧ ਚ ਜਿਹੜੀਆਂ ਸੰਖੇਪ ਜਿਹੜੀਆਂ ਬੇਨਤੀਆਂ ਆਪ ਜੀ ਦੇ ਸਨਮੁਖ ਵਿਚਾਰਾਂ ਰੱਖੀਆਂ ਸਨ। ਸੋ ਅੱਜ ਜੀ ਜਿਹੜੀ ਵਿਚਾਰ ਹੈ, ਮੈਂ ਆਪ ਜੀ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਸਾਡੀ ਜਿਹੜੀ ਅਰਦਾਸ ਹੈ, ਸਿੱਖ ਦੀ ਜੋ ਅਰਦਾਸ, ਜਾਂ ਕਹਿ ਲਈਏ ਸਾਡੀ ਮਨੁੱਖੀ ਜਾਤੀ ਦੀ ਜੋ ਅਰਦਾਸ ਬੇਨਤੀ ਹੈ, ਉਹ ਕਦੋਂ ਆਰੰਭ ਹੁੰਦੀ ਹੈ ਇਸ ਬ੍ਰਹਮੰਡ ਦੇ ਵਿੱਚ? ਜਦੋਂ ਜੀਵ ਆਉਂਦਾ ਹੈ, ਤਾਂ ਉਸ ਜੀਵ ਦੇ ਆਉਣ ਦੀ ਪ੍ਰਕਿਰਿਆ ਦੇ ਨਾਲ ਹੀ ਗਰਭ ਦੇ ਵਿੱਚ ਮਾਤਾ ਦੇ ਜਿਹੜੀਆਂ ਸਾਡੀਆਂ ਅਰਦਾਸਾਂ ਨੇ, ਉਹ ਸ਼ੁਰੂ ਹੋ ਜਾਂਦੀਆਂ ਨੇ। ਧੰਨ ਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਜੈਤਸਰੀ ਦੀ ਵਾਰ ਦੇ ਵਿੱਚ ਬਚਨ ਲਿਖਦੇ ਨੇ ਕਿ ਰਚੰਤ ਜੀ ਰਚਨਾ ਮਾਤ ਗਰਭ ਅਸਥਾਪਨੰ। ਰਚੰਤ ਕਹੀਏ ਜਦੋਂ ਰਚਨਾ ਹੁੰਦੀ ਹੈ ਜੀਵ ਦੀ, ਰਚੰਤ ਜੀ ਰਚਨਾ, ਮਾ ਕੀ ਰਕਤ ਪਿਤਾ ਬਿੰਦ ਧਾਰਾ। ਮਾਤਾ ਪਿਤਾ ਦੇ ਸਹਿਯੋਗ ਸਦਕਾ ਜਦੋਂ ਸਾਡੀ ਸਰੀਰ ਦੀ ਬਣਨ ਦੀ ਜਿਹੜੀ ਪ੍ਰਕਿਰਿਆ ਨਾ, ਰਚੰਤ ਜੀ ਰਚਨਾ ਸ਼ੁਰੂ ਹੁੰਦੀ ਹੈ ਮਾਤਾ ਦੇ ਗਰਭ 'ਚ। ਗਰਭ ਦੇ ਵਿੱਚ ਜਦੋਂ ਅਸਥਾਪਨੰ ਬੰਦਾ ਸਥਿਤ ਹੁੰਦਾ ਹੈ, ਤੇ ਉਹਦੇ ਵਿੱਚ ਫਿਰ ਇਹ ਬਚਨ ਲਿਖਦੇ ਨੇ ਮਹਾਰਾਜ ਸਤਿਗੁਰ ਪਾਤਸ਼ਾਹ ਜੀ ਕਿ ਸਾਸ ਸਾਸ ਸਿਮਰੰਤ, ਉਦੋਂ ਹਰ ਇੱਕ ਸਵਾਸ ਜਿਹੜਾ ਹੈ ਉਹ ਜੀਵ ਨਾਮ ਜਪਦਾ ਹੈ, ਜਿਹਦੇ ਨਾਮ ਜਪਿਆਂ ਜਿਹੜੀ ਸਾਡੀ ਪੇਟ ਦੀ ਅਗਨ ਹੈ, ਜਿਸ ਨੂੰ ਜਠਰਾਗਣ ਕਹਿੰਦੇ ਆ ਵਿਦਵਾਨ। ਚਾਰ ਤਰ੍ਹਾਂ ਦੀ ਅੱਗ ਹੁੰਦੀ ਹੈ। ਪ੍ਰਤੱਖ ਅੱਗ ਜੋ ਆਪਾਂ ਚੁੱਲ੍ਹੇ ਆਦਿ ਰੋਟੀ ਪਾਣੀ ਜੋ ਆਪਾਂ ਸਾਰਾ ਕੁਝ ਕਰਦੇ ਹਾਂ, ਪ੍ਰਤੱਖ ਅਗਨ ਹੈ। ਇੱਕ ਹੁੰਦੀ ਹੈ ਜਿਹੜੀ ਬਾਂਸਾਂ ਦੇ ਨਾਲ ਖਹਿ ਕੇ ਜੰਗਲ 'ਚ ਲੱਗਦੀ ਹੈ, ਜਿਹਦੇ ਬਾਰੇ ਬਾਣੀ ਵਿੱਚ ਲਿਖਿਆ ਹੈ ਕਿ ਦਾਵਾ ਅਗਨ ਬਹੁਤ ਤ੍ਰਿਣ ਜਾਲੇ। ਇਹ ਜਿਹੜੇ ਬਾਂਸ ਜਦੋਂ ਆਪਸ 'ਚ ਖਹਿੰਦੇ ਆ ਨਾ, ਇਹ ਉਦੋਂ ਲੱਗਦੀ ਹੈ, ਇਹਨੂੰ ਦਾਵਾ ਅਗਨ ਕਹਿੰਦੇ ਆ ਦੂਜੇ ਨੰਬਰ ਦੀ। ਤੀਜੀ ਇੱਕ ਪਾਣੀ ਵਿੱਚ, ਸਮੁੰਦਰ ਦੇ ਵਿੱਚ ਅੱਗ ਲੱਗਦੀ ਹੈ, ਸ਼ਾਇਦ ਆਪ ਜੀ ਬਹੁਤਿਆਂ ਨੂੰ ਤਾਂ ਇਸ ਗੱਲ ਦਾ ਪਤਾ ਹੋਵੇਗਾ ਸਾਇੰਸ ਦੇ ਯੁੱਗ ਕਰਕੇ। ਤੇ ਉਹ ਜਿਹੜੀ ਹੈ ਪਾਣੀ ਦੇ ਵਿੱਚ ਅੱਗ ਲੱਗਦੀ ਹੈ, ਉਹਨੂੰ ਬੜਬਾ ਅਗਨ ਕਹਿੰਦੇ ਆ। ਤੇ ਇੱਕ ਸਾਡੇ ਸਰੀਰ ਦੀ ਅਗਨ ਹੁੰਦੀ ਹੈ, ਜਿਸ ਨੂੰ ਪੇਟ ਤੋਂ ਪ੍ਰਾਰੰਭ ਹੁੰਦੀ ਹੈ ਸਾਡੀ, ਉਹ ਜਠਰਾਗਣ, ਜਿਸ ਦੇ ਨਾਲ ਸਾਡਾ ਖਾਧਾ ਪੀਤਾ ਜਿਹੜਾ ਉਹ ਪਾਚਨ ਕਿਰਿਆ ਦਾ ਸਾਰਾ ਜਿਹੜਾ ਸੰਬੰਧ ਹੈ, ਉਹ ਜਠਰਾਗਣ ਸਾਡੇ ਉਸ ਤਾਪਮਾਨ ਅੱਗ ਦੇ ਕਾਰਨ ਹੁੰਦਾ ਹੈ ਸਰੀਰ ਦਾ। ਤੇ ਜਦੋਂ ਸਾਸ ਸਾਸ ਸਿਮਰੰਤ, ਸਵਾਸ ਸਵਾਸ ਸਿਮਰਦਾ ਜਠਰਾਗਣ ਦੇ ਵਿੱਚ, ਮਹਾ ਅਗਨ ਨਾ ਬਿਨਾਸਨੰ, ਉਹ ਜਿਹੜੀ ਭਿਆਨਕ ਅੱਗ ਹੈ ਨਾ ਪੇਟ ਦੀ, ਉਹ ਮਨੁੱਖ ਨੂੰ ਜਿਹੜੀ ਹੈ ਉਹ ਫਿਰ ਛੂਹ ਵੀ ਨਹੀਂ ਸਕਦੀ। ਕਲਗੀਧਰ ਮਹਾਰਾਜ ਨੇ ਦਸਮ ਦੇ ਵਿੱਚ ਇੱਕ ਇਹ ਬਚਨ ਸਪਸ਼ਟ ਕੀਤੇ ਨੇ ਉਹਨਾਂ ਨੇ, ਪਾਤਸ਼ਾਹ ਮਹਾਰਾਜ ਜੀ ਨੇ ਵੀ ਦਸਮ ਦੀ ਬਾਣੀ ਦੇ ਵਿੱਚ ਵੀ ਇਹ ਬਚਨ ਆਉਂਦੇ ਆ। ਸਤਿਗੁਰੂ ਮਹਾਰਾਜ ਕਿਰਪਾ ਕਰਦੇ ਨੇ ਕਿ ਰੋਗਣ ਤੇ ਅਰ ਸੋਗਣ ਤੇ ਜਲ ਜੋਗਣ ਤੇ ਬਹੁ ਭਾਂਤ ਬਚਾਵੈ, ਸੱਤਰ ਅਨੇਕ ਚਲਾਵਤ ਘਾਵ, ਤਉ ਤਨ ਏਕ ਨਾ ਲਾਗਤ ਪਾਵੈ। ਰਾਖਤ ਹੈ ਅਪਨੋ ਕਰ ਦੈ, ਆਪਣੇ ਹੱਥ ਦੇ ਕੇ ਮਹਾਰਾਜ ਰੱਖਦੇ ਆ, ਰਾਖਤ ਹੈ ਅਪਨੋ ਕਰ ਦੈ, ਕਰ ਪਾਪ ਸੰਭੂ ਨਾ ਪੇਟਣ ਭਾਵੈ। ਮਹਾਰਾਜ ਕਹਿੰਦੇ, ਔਰ ਕੀ ਬਾਤ ਕਹਾ ਕਹਿ ਤੋਸੋ। ਕਹਿ ਦੱਸੋ, ਕਹਿੰਦੇ ਮੈਂ ਕਿੱਥੇ ਤੱਕ ਦੀ ਗੱਲ ਕਰਾਂ।
ਔਰ ਕੀ ਬਾਤ ਕਹਾ ਕਹਿ ਤੋ ਸੋ, ਸੋ ਪੇਟ ਹੀ ਕੇ ਪਟ ਬੀਚ ਬਚਾਵੈ। ਪੇਟ ਦੇ ਪਟ ਕਹੀਏ ਪਰਦੇ ਦੇ ਵਿੱਚ, ਜਦੋਂ ਗਰਭ ਦੇ ਵਿੱਚ ਹੁੰਦਾ ਹੈ ਨਾ ਰਚੰਤ ਜੀ ਰਚਨਾ, ਤੇ ਸੰਗਤ ਜੀ, ਉਸ ਸਮੇਂ ਤੋਂ ਸਾਡੀਆਂ ਅਰਦਾਸਾਂ ਜਿਹੜੀਆਂ ਪ੍ਰਾਰੰਭ ਹੋ ਗਈਆਂ ਤੇ ਉਹਨਾਂ ਅਰਦਾਸਾਂ ਦੇ ਸਦਕਾ ਹੀ ਕਲਗੀਧਰ ਮਹਾਰਾਜ ਕਹਿੰਦੇ, ਔਰ ਕੀ ਬਾਤ ਕਹਾ ਕਹਿ ਤੋ ਸੋ, ਸੋ ਪੇਟ ਹੀ ਕੇ ਪਟ ਬੀਚ ਬਚਾਵੈ। ਉਹ ਮਹਾਰਾਜ ਉਸ ਜਠਰਾਗਣ ਨੂੰ ਵੀ ਮਤਲਬ ਸਾਨੂੰ ਸੇਕ ਤੱਕ ਮਾਤਰ ਲੱਗਣ ਨਹੀਂ ਦਿੰਦਾ ਹੈਗਾ ਸਤਿਗੁਰ ਪਰਮੇਸ਼ਰ। ਸੋ ਸਾਡੀਆਂ ਜਿਹੜੀਆਂ ਅਰਦਾਸਾਂ ਨੇ, ਉਹ ਸਾਡੇ ਮਾਤਾ ਦੇ ਗਰਭ ਤੋਂ ਹੀ ਆਰੰਭ ਹੁੰਦੀਆਂ ਨੇ। ਇਹ ਸੰਖੇਪ ਦੇ ਵਿੱਚ ਹੀ ਆਪ ਜੀ ਨਾਲ ਵਿਚਾਰਾਂ ਦੀ ਸਾਂਝ ਤੇ ਭੁੱਲਾਂ ਦੀ ਜਾਚਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।